کہندے نیں ਇਨਸਾਨ ਨੂੰ ਵੱਡਾ ਉਹਦੀ ਸੋਚ ਬਣਾਉਂਦੀ ਹੈ। ਇਨਸਾਨ ਵੱਡਾ ਬਣਨ ਦੇ ਲਈ ਬਹੁਤ ਯਤਨਸ਼ੀਲ ਹੁੰਦਾ ਹੈ, ਲੇਕਿਨ ਅਗਰ ਉਹਦੀ ਸੋਚ ਵੱਡੀ ਨਾ ਹੋਏ, ਉਹ ਵੱਡਾ ਹੋ ਕੇ ਵੀ ਉਹ ਛੋਟਿਆਂ ਤੋਂ ਵੀ ਗਿਆ ਗੁਜ਼ਰਿਆ ਹੁੰਦਾ ਹੈ। ਇਸੇ ਗੱਲ ਨੂੰ ਗੁਰੂ ਨਾਨਕ ਦੇਵ ਜੀ ਨੇ ਸਾਬਤ ਕੀਤਾ ਹੈ। ਅਸੀਂ ਗੁਰੂ ਨਾਨਕ ਦੇਵ ਜੀ ਨੂੰ ਹਮੇਸ਼ਾ ਹੀ ਵੱਡੇ ਮੰਨਦੇ ਹਾਂ ਤੇ ਹੈ ਵੀ ਵੱਡੇ ਨیں। ਤੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵੀ ਇਹੀ ਕਹਿੰਦੀ ਹੈ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਬ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਦੇਵ ਜੀ ਵੱਡੇ ਕਿਉਂ ਸਨ? ਕਿਉਂਕਿ ਉਹਨਾਂ ਨੇ ਦੁਨੀਆ ਦੇ ਉੱਤੇ ਦੱਬੇ ਹੋਏ ਕੁਚਲੇ ਲੋਕਾਂ ਨੂੰ ਵੱਡੇ ਬਣਨਾ ਸਿਖਾਇਆ। ਗੁਰੂ ਨਾਨਕ ਦੇਵ ਜੀ ਵੱਡੇ ਕਿਉਂ? ਕਿਉਂਕਿ ਉਹਨਾਂ ਨੇ ਹਰ ਇੱਕ ਬੰਦੇ ਨੂੰ ਪ੍ਰੇਮ ਨਾਲ ਅੱਗੇ ਵਧਣਾ ਸਿਖਾਇਆ। ਗੁਰੂ ਨਾਨਕ ਦੇਵ ਜੀ ਵੱਡੇ ਤਾਂ ਕਿਉਂਕਿ ਉਹਨਾਂ ਨੇ ਹਰ ਇੱਕ ਬੰਦੇ ਨੂੰ ਗਲਵੱਕੜੀ ਨਾਲ ਲਾਇਆ। ਤੇ ਗੁਰੂ ਨਾਨਕ ਦੇਵ ਜੀ ਵੱਡੇ ਤਾਂ ਉਹਨਾਂ ਨੇ ਠੱਗਾਂ ਤੋਂ ਅਸਲੀ ਸੱਜਣ ਬਣਾਇਆ। ਗੁਰੂ ਨਾਨਕ ਦੇਵ ਜੀ ਵੱਡੇ ਤਾਂ ਉਹਨਾਂ ਨੇ ਔਰਤ ਨੂੰ ਇੱਕ ਉੱਚਾ ਮਾਣ ਦਿਵਾਇਆ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਦੁਨੀਆ ਨੂੰ ਪਾਠ ਸਿਖਾਇਆ ਕਿ ਹੇ ਦੁਨੀਆ ਦੇ ਲੋਕੋ, ਜਿਸ ਔਰਤ ਨੂੰ ਤੁਸੀਂ ਨੀਵੀਂ ਸਮਝਦੇ ਹੋ, ਜਿਸ ਔਰਤ ਨੂੰ ਤੁਸੀਂ ਮਾੜਾ ਸਮਝਦੇ ਹੋ, ਉਸੇ ਔਰਤ ਦੀ ਕੁੱਖੋਂ ਰਾਜੇ ਵੀ ਪੈਦਾ ਹੋਏ ਨੇ, ਉਹ ਮਾੜੀ ਕਿਵੇਂ ਹੋ ਸਕਦੀ ਹੈ? ਗੁਰੂ ਨਾਨਕ ਦੇਵ ਜੀ ਵੱਡੇ ਕਿਉਂ? ਕਿਉਂਕਿ ਉਹਨਾਂ ਨੇ ਜਿਹੜੇ ਲੋਕ ਇਸ ਦੁਨੀਆ ਤੋਂ ਜੀਣ ਦੀ ਉਮੀਦ ਛੱਡ ਚੁੱਕੇ ਸਨ, ਜਿਨ੍ਹਾਂ ਨੂੰ ਇਹ ਲੱਗਦਾ ਸੀ ਕਿ ਸਾਡਾ ਦੁਨੀਆ ਤੇ ਆਉਣਾ ਨਿਹਫਲ ਜਾਏਗਾ, ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਵੀ ਆਪਣੇ ਨਾਲ ਲਾ ਕੇ ਨਾ ਤੇ ਉਹਨਾਂ ਨੂੰ ਵੱਡੇ ਬਣਾਇਆ। ਇਹ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਸੀ, ਕਿਉਂਕਿ ਜਦੋਂ ਕੋਈ ਵੀ ਚੀਜ਼ ਅੱਗੇ ਵੱਧਦੀ ਹੈ ਨਾ, ਉਹਦੇ ਪਿੱਛੇ ਕੋਈ ਨਾ ਕੋਈ ਫਲਸਫਾ ਹੁੰਦਾ ਹੈ, ਕੋਈ ਨਾ ਕੋਈ ਸਟ੍ਰੈਟਜੀ ਹੁੰਦੀ ਹੈ। ਤੇ ਗੁਰੂ ਨਾਨਕ ਦੇਵ ਜੀ ਨੇ ਸਾਰੀ ਮਨੁੱਖਤਾ ਨੂੰ ਇੱਕ ਕਰਨ ਦੇ ਲਈ ਯਤਨ ਕੀਤਾ ਹੈ। ਗੁਰੂ ਨਾਨਕ ਦੇਵ ਜੀ ਨੇ ਤਾਂ ਇੱਥੋਂ ਤੱਕ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਲੋਕ ਧਰਮਾਂ ਦੇ ਨਾਮ ਤੇ ਵੰਡੇ ਹੋਏ ਸਨ, ਉਹਨਾਂ ਨੂੰ ਅਸਲ ਦੇ ਵਿੱਚ ਉਹਨਾਂ ਦੇ ਧਰਮ ਦਾ ਜਿਹੜਾ ਅਰਥ ਹੈ ਉਹ ਸਮਝਾਇਆ। ਜੇ ਕਰਕੇ ਉਹ ਮੁਸਲਮਾਨਾਂ ਦੇ ਸੰਪਰਕ ਵਿੱਚ ਆਏ ਤੇ ਉਹਨਾਂ ਨੇ ਮੁਸਲਮਾਨਾਂ ਨੂੰ ਇਹ ਕਿਹਾ ਕਿ ਤੁਸੀਂ ਨਮਾਜ਼ ਕਰੋ, ਪਰ ਜਿਹੜੀ ਨਮਾਜ਼ ਹੈ ਉਹਨੂੰ ਸਿਦਕ ਨੂੰ ਮੁਸੱਲਾ ਬਣਾਉਣਾ ਹੈ। ਤੁਸੀਂ ਜਿਹੜਾ ਹੈਗਾ ਵਾ ਉਸ ਅੱਲਾ ਦੀ ਨਮਾਜ਼ ਅਦਾ ਕਰਨੀ ਹੈ ਤੇ ਤੁਸੀਂ ਕਾਹਦਾ ਰੱਖਣਾ ਹੈ? ਤੁਸੀਂ ਸਬਰ ਰੱਖਣਾ ਹੈ। ਤੁਸੀਂ ਮੁਸੱਲਾ ਏ ਈਮਾਨ, ਮੁਸਲਮਾਨ ਦਾ ਮਤਲਬ ਉਹਨਾਂ ਨੂੰ ਅਸਲ ਦੇ ਵਿੱਚ ਸਮਝਾਇਆ ਕਿ ਜੇ ਕਰਕੇ ਤੁਸੀਂ ਨਮਾਜ਼ ਵੀ ਪੜ੍ਹਨੀ ਹੈ ਤੇ ਦਿਲੋਂ ਨਮਾਜ਼ ਪੜ੍ਹਨੀ ਹੈ, ਕਰਮ ਕਾਂਡ ਨਹੀਂ ਕਰਨਾ। ਤੇ ਜੇ ਹਿੰਦੂ ਵੀਰਾਂ ਦੇ ਕੋਲ ਗਏ ਨੇ ਤੇ ਉਹਨਾਂ ਨੇ ਉਹਨਾਂ ਨੂੰ ਜਾ ਕੇ ਦੱਸਿਆ, ਭਾਈ ਜੋ ਤੁਸੀਂ ਕਰਮ ਕਾਂਡ ਕਰਦੇ ਹੋ, ਇਹ ਕਰਮ ਕਾਂਡ ਕੇਵਲ ਕਰਮ ਕਾਂਡ ਨਾ ਰਹਿ ਜਾਣ, ਇਹਦੇ ਉੱਤੋਂ ਅਸੀਂ ਜ਼ਿੰਦਗੀ ਦੀ ਜੀਵਨ ਜਾਚ ਵੀ ਸਿੱਖਣੀ ਹੈ। ਇਹ ਸਾਡੇ ਜਿਹੜੇ ਧਰਮ ਨੇ, ਇਹ ਸਾਡੇ ਕਰਮ ਨੇ, ਕੇਵਲ ਆਪਣੇ ਲਈ ਨਹੀਂ ਹੋਣੇ ਚਾਹੀਦੇ, ਇਹ ਸਗੋਂ ਸਾਰੀ ਮਨੁੱਖਤਾ ਦੇ ਲਈ ਹੋਣੇ ਚਾਹੀਦੇ। ਉਹਨਾਂ ਨੇ ਦੁਨੀਆ ਦੇ ਲੋਕਾਂ ਨੂੰ ਇੱਕ ਬਾਉਂਡਰੀ ਤੋਂ ਦੂਰ, ਯਾਨੀ ਕਿ ਲੋਕਾਂ ਦੀਆਂ ਜਿਹੜੀਆਂ ਮਨ ਦੇ ਵਿਤਕਰੇ ਸਨ, ਉਹਨਾਂ ਨੂੰ ਖਤਮ ਕਰਨ ਦੇ ਲਈ ਸਾਰੇ ਰਸਤਿਆਂ ਨੂੰ ਤੋੜਨ ਦਾ ਯਤਨ ਕੀਤਾ ਹੈ। ਉਹਨਾਂ ਦੇ ਅੰਦਰ ਮਰ ਮਿਟਾਵ ਸਨ, ਉਹਨਾਂ ਨੂੰ ਖਤਮ ਕਰਨ ਦਾ ਯਤਨ ਕੀਤਾ ਹੈ। ਗੁਰੂ ਨਾਨਕ ਦੇਵ ਜੀ ਵੱਡੇ ਤਾਂ ਕਿਉਂਕਿ ਉਹਨਾਂ ਨੇ ਹਰ ਇੱਕ ਕੋਲ ਜਾ ਕੇ, ਇੱਕ ਰਾਜਿਆਂ ਦੇ ਕੋਲ ਜਾ ਕੇ, ਇੱਕ ਸੱਜਣ ਵਰਗੇ ਜਿਹੜੇ ਉੱਪਰੋਂ ਲਿਬਾਸ ਸੱਜਣਾਂ ਵਾਲਾ ਪਾਇਆ ਸੀ ਉਹਨਾਂ ਦੇ ਕੋਲ ਜਾ ਕੇ, ਇੱਕ ਸੇਖਾਂ ਦੇ ਕੋਲ ਜਾ ਕੇ, ਇੱਕ ਜਿਹੜੇ ਜ਼ਮੀਂਦਾਰ ਸਨ ਉਹਨਾਂ ਦੇ ਕੋਲ ਜਾ ਕੇ, ਮਲਕ ਭਾਗੋ ਵਰਗਿਆਂ ਦੇ ਕੋਲ ਜਾ ਕੇ ਦੱਸਿਆ ਕਿ ਭਾਈ ਤੁਹਾਡੀ ਜਿਹੜੀ ਕਮਾਈ ਹੈ, ਉਸ ਕਮਾਈ ਦਾ ਜਿਹੜਾ ਤੁਸੀਂ ਲੰਗਰ ਲਾਉਂਦੇ ਹੋ, ਤੁਸੀਂ ਭੋਜ ਕਰਦੇ ਹੋ, ਉਹਦੇ ਵਿੱਚ ਵੀ ਖੂਨ ਹੈ। ਕਿਉਂਕਿ ਜਦੋਂ ਮਲਕ ਭਾਗੋ ਦੇ ਕੋਲ ਜਾਂਦੇ ਨੇ ਤੇ ਭਾਈ ਲਾਲੋ ਦੇ ਕੋਲ ਉਹ ਟਿਕਾਣਾ ਕਰਦੇ ਨੇ, ਤੇ ਉਸੇ ਸਮੇਂ ਇੱਕ, ਕਿਉਂਕਿ ਗੁਰੂ ਨਾਨਕ ਦੇਵ ਜੀ ਜਾਨੀ ਜਾਨ ਸਨ, ਉਹ ਭਾਈ ਲਾਲੋ ਦੇ ਘਰੋਂ ਇੱਕ ਸਿੰਪਲ ਜਿਹੜੀ ਰੋਟੀ ਹੈ, ਜਿਹਨੂੰ ਅਸੀਂ ਕੋਦਰੇ ਦੀ ਰੋਟੀ ਕਹਿ ਸਕਦੇ ਹਾਂ, ਜੋ ਵੀ ਸੀ ਉਹ ਖਾਧੀ ਤੇ ਮਲਕ ਭਾਗੋ ਦਾ ਜਿਹੜਾ ਭੋਜ ਉਹਨੂੰ ਠੁਕਰਾਇਆ ਤੇ ਸਿੱਧ ਕਰ ਦਿੱਤਾ ਕਿ ਮਲਕ ਭਾਗੋ, ਤੇਰੇ ਇਸ 36 ਪ੍ਰਕਾਰ ਦੇ ਭੋਜ ਨਾਲੋਂ ਮਲਕ ਦੀ ਸੁੱਕੀ ਰੋਟੀ ਦੇ ਵਿੱਚ ਜ਼ਿਆਦਾ ਸਕੂਨ ਹੈ, ਜ਼ਿਆਦਾ ਤਾਕਤ ਹੈ। ਕਿਉਂ? ਕਿਉਂਕਿ ਮਲਕ ਭਾਗੋ, ਤੇਰੀ ਜਿਹੜੀ ਕੀਤੀ ਹੋਈ ਕਮਾਈ ਹੈ, ਉਹ ਲੋਕਾਂ ਦਾ ਖੂਨ ਚੂਸ ਕੇ ਕੀਤਾ ਹੋਇਆ ਪੈਸਾ ਹੈ, ਧਨ ਇਕੱਤਰ ਕੀਤਾ ਹੋਇਆ ਜਿਹੜਾ ਹੈ ਤੂੰ ਉਹ ਲੋਕਾਂ ਦਾ ਜਿਹੜਾ ਹੈਗਾ ਸ਼ੋਸ਼ਣ ਕਰਕੇ, ਲੋਕਾਂ ਦੇ ਜ਼ੁਲਮ ਕਰਕੇ ਉਹਨਾਂ ਦਾ ਹੱਕ ਖਾਧਾ ਹੋਇਆ ਹੈ। ਤੇ ਭਾਈ ਲਾਲੋ ਦੀ ਜਿਹੜੀ ਰੋਟੀ ਆ, ਉਹ ਦਸਾਂ ਨੋਹਾਂ ਦੀ ਕਿਰਤ ਹੈ। ਇਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਸਾਨੂੰ ਦੱਸਿਆ। ਗੁਰੂ ਨਾਨਕ ਦੇਵ ਜੀ ਵੱਡੇ ਤਾਂ ਉਹਨਾਂ ਨੇ ਹਰ ਇੱਕ ਬੰਦੇ ਨੂੰ ਆਪਣੇ ਪੈਰਾਂ ਤੇ ਖੜਨਾ ਸਿਖਾਇਆ। ਅੱਜ ਦੁਨੀਆ ਦੇ ਉੱਤੇ ਕੋਈ ਵੀ ਬੰਦਾ, ਇਨਸਾਨ ਇਹ ਨਹੀਂ ਕਹਿ ਸਕਦਾ ਕਿ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਮੰਗਣਾ ਸਿਖਾਇਆ। ਦੁਨੀਆ ਦੇ ਉੱਤੇ ਤੁਹਾਨੂੰ ਮੰਗਤੇ ਨਜ਼ਰ ਆ ਜਾਣਗੇ, ਪਰ ਜਿਹੜਾ ਕੋਈ ਗੁਰੂ ਨਾਨਕ ਨਾਮ ਦਾ ਸਿੱਖ, ਨਾਨਕ ਨਾਮ ਲੇਵਾ ਸਿੱਖ ਹੋਏਗਾ, ਜਿਹੜਾ ਉਹਨਾਂ ਦੀ ਵਿਚਾਰਧਾਰਾ ਤੇ ਚੱਲਦਾ ਹੋਏਗਾ, ਜਿਹੜਾ ਸਿੱਖੀ ਦੇ ਸੰਪਰਕ ਵਿੱਚ ਵੀ ਹੋਵੇਗਾ, ਉਹ ਵੀ ਤੁਹਾਨੂੰ ਮੰਗਦਾ ਨਜ਼ਰ ਨਹੀਂ ਆਏਗਾ। ਤੇ ਗੁਰੂ ਨਾਨਕ ਦੇਵ ਜੀ ਦਾ ਇਹ ਫਲਸਫਾ ਸੀ, ਇਹ ਜੀਵਨ ਜਾਚ ਸੀ, ਜਿਹੜੀ ਬਹੁਤ ਵੱਡੀ ਸੋਚ ਸੀ। ਤੇ ਕਿਉਂਕਿ ਜਦੋਂ ਇਨਸਾਨ ਕੁਝ ਦੁਨੀਆ ਤੇ ਕੁਝ ਕਰਦਾ ਹੈ, ਉਹ ਸੋਚ ਦੇ ਨਾਲ ਹੀ ਕਰਦਾ ਹੈ, ਕਿਉਂਕਿ ਮਨ ਜੀਤੈ ਜਗ ਜੀਤ, ਗੁਰੂ ਨਾਨਕ ਦੇਵ ਜੀ ਨੇ ਇਹ ਦੱਸ ਦਿੱਤਾ ਕਿ ਜੇ ਕਰਕੇ ਤੁਸੀਂ, ਮਨ ਕੀ ਹੈ? ਮਨ ਵਿਚਾਰ ਹਨ। ਜੇ ਕਹਿੰਦੇ ਜੇ ਤੁਸੀਂ ਆਪਣੇ ਵਿਚਾਰਾਂ ਤੇ ਕੰਟਰੋਲ ਕਰ ਲਿਆ, ਆਪਣੇ ਮਨ ਤੇ ਕੰਟਰੋਲ ਕਰ ਲਿਆ, ਤੇ ਤੁਸੀਂ ਜੱਗ ਜਿੱਤਣ ਦੇ ਕਾਬਲ ਹੋ ਜਾਓਗੇ। ਕਿਉਂ? ਕਿਉਂਕਿ ਜੇ ਅਗਰ ਅਸੀਂ ਕੋਈ ਵੀ ਕੰਮ ਕਰਨਾ ਹੈ ਤਾਂ ਉਹਨੂੰ ਫੋਕਸ ਕਰਨਾ ਜ਼ਰੂਰੀ ਹੈ, ਤੇ ਸਾਡੇ ਜਿਹੜੇ ਵਿਚਾਰ ਹੀ ਹੈ ਉਹੀ ਸਾਨੂੰ ਅਸਲ ਮੁੱਦਿਆਂ ਤੋਂ ਭਟਕਾਉਂਦੇ ਨੇ। ਗੁਰੂ ਨਾਨਕ ਦੇਵ ਜੀ ਨੇ ਸਾਰੀ ਵਿਚੋਲਗਿਰੀ ਨੂੰ ਖਤਮ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਜੇ ਤੁਸੀਂ ਇੱਕ ਅਕਾਲ ਪੁਰਖ ਦੀ ਪੂਜਾ ਕਰਦੇ ਹੋ ਤੇ ਤੁਹਾਨੂੰ ਵਿੱਚ ਕੋਈ ਵੀ ਵਿਚੋਲਾ ਰੱਖਣ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਸਿੱਧੇ ਉਸ ਪਰਮਾਤਮਾ ਸੰਪਰਕ ਕਰ ਸਕਦੇ ਹੋ। ਗੁਰੂ ਨਾਨਕ ਦੇਵ ਜੀ ਵੱਡੇ ਤਾਂ ਕਿਉਂਕਿ ਉਹਨਾਂ ਨੇ ਇੱਕ ਆਮ ਵਿਅਕਤੀ ਜਿਹੜਾ ਪਾਠ ਪੂਜਾ ਉਸ ਸਮੇਂ ਜੋ ਬ੍ਰਾਹਮਣਾਂ ਦੇ ਬਣਾਏ ਹੋਏ ਅਡੰਬਰ ਸਨ, ਜੋ ਮੁਲਾਨਿਆਂ ਦੇ ਕਾਜ਼ੀਆਂ ਦੇ ਬਣਾਏ ਹੋਏ ਅਡੰਬਰ ਸਨ, ਉਹਨਾਂ ਤੋਂ ਤੰਗ ਆ ਚੁੱਕੇ ਸਨ। ਗੁਰੂ ਨਾਨਕ ਸਿੰਪਲ ਕਿਹਾ ਕਿ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਸੋਇਆ, ਭਾਈ ਗੁਰਦਾਸ ਜੀ ਦੀ ਵਾਰ ਹੈ। ਉਹਨਾਂ ਨੇ ਗੁਰੂ ਨਾਨਕ ਦੇਵ ਨੇ ਸਿਧਾਂਤ ਦਿੱਤਾ ਕਿ ਭਾਈ ਤੁਹਾਡੇ ਆਪਣੇ ਅੰਦਰ ਹੀ ਕੀਰਤਨ ਹੋਣਾ ਚਾਹੀਦਾ, ਤੁਸੀਂ ਆਪਣੇ ਅੰਦਰ ਹੀ ਧਰਮਸਾਲ ਬਣਾ ਦਿਓ। ਜੇ ਤੁਹਾਨੂੰ ਮੰਦਰਾਂ ਦੇ ਵਿੱਚ ਨਹੀਂ ਜਾਣ ਦਿੰਦੇ, ਤੁਹਾਨੂੰ ਪੂਜਾ ਨਹੀਂ ਕਰਨ ਦਿੰਦੇ, ਤੇ ਤੁਸੀਂ ਘਬਰਾਓ ਨਾ, ਤੁਸੀਂ ਆਪਣੇ ਅੰਦਰ ਨੂੰ, ਮਨ ਦੇ ਅੰਦਰ, ਮਨ ਅੰਦਰ, ਆਪਣੇ ਅੰਦਰ ਨੂੰ ਹੀ ਮੰਦਰ ਬਣਾ ਲਓ। ਕਿਉਂ? ਕਿਉਂਕਿ ਸਾਰਾ ਕੁਝ ਇੱਥੋਂ ਹੀ ਉਪਜਣਾ ਹੈ, ਤੁਸੀਂ ਸ਼ੋਸ਼ਣ ਨਾ ਕਰਵਾਓ। ਸੋ ਗੁਰੂ ਨਾਨਕ ਦੇਵ ਦਾ ਫਲਸਫਾ ਬਹੁਤ ਵੱਡਾ ਸੀ। ਸਾਨੂੰ ਲੋੜ ਹੈ ਅੱਜ ਉਹਨਾਂ ਦੇ ਜੀਵਨ ਦੇ ਉੱਤੇ ਝਾਤੀ ਮਾਰਨ ਦੀ। ਝਾਤੀ ਉਹਨਾਂ ਦੇ ਜੀਵਨ ਤੇ ਕੀ ਮਾਰਨੀ, ਅਸੀਂ ਆਪਣੇ ਜੀਵਨ ਤੇ ਝਾਤੀ ਮਾਰਨੀ ਆ ਕਿ ਅਸੀਂ ਕਿੰਨੇ ਸਾਲ ਹੋ ਗਏ ਗੁਰੂਆਂ ਦੇ ਗੁਰਪੁਰਬ ਮਨਾਉਂਦੇ, ਕਿੰਨੇ 500 ਤਕਰੀਬਨ 1469 ਈਸਵੀ ਤੋਂ ਲੈ ਕੇ ਹੁਣ ਤੱਕ ਕਿੰਨਾ ਸਮਾਂ ਹੋ ਗਿਆ, 550 ਸਾਲ ਤੋਂ ਉੱਪਰ ਦਾ ਸਮਾਂ ਹੋ ਚੱਲਿਆ ਹੈ। ਤੇ ਤੁਸੀਂ ਜਾਣੋ ਕਿ ਇੰਨੇ ਸਾਲਾਂ ਦੇ ਵਿੱਚ ਕੀ ਬਦਲਾਵ ਆਇਆ। ਤੇ ਜਿਨ੍ਹਾਂ ਦੇ ਅੰਦਰ ਬਦਲਾਵ ਆਇਆ ਤੇ ਉਹ ਰੌਲਾ ਪਾ ਕੇ ਦੱਸਦੇ ਨੇ, ਕਹਿੰਦੇ ਨੇ ਜਿਹਦੇ ਅੰਦਰ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਜਿਹਦੇ ਅੰਦਰ ਸੱਚ ਹੁੰਦਾ ਹੈ ਉਹ ਹੋਕਾ ਦਿੰਦਾ ਹੈ। ਜਿੰਨੇ ਵੀ ਬੁੱਧੀਜੀਵੀ ਨੇ, ਜਿੰਨੇ ਸਿੱਖ ਫਿਲੋਸਫਰ ਨੇ, ਜਿਨ੍ਹਾਂ ਨੂੰ ਗੁਰੂ ਦੀ ਗੱਲ ਦਾ ਗਿਆਨ ਹੋ ਗਿਆ, ਉਹ ਲੋਕਾਂ ਨੂੰ ਹੱਥ ਜੋੜ ਕੇ ਤਰਲੇ ਮਾਰ ਕੇ ਕਹਿ ਰਹੇ ਨੇ, ਲੋਕੋ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਮਨਾ ਰਹੇ ਹੋ, ਪਰ ਉਹਨਾਂ ਦੀ ਮੰਨ ਕੋਈ ਨਹੀਂ ਜੀ ਰਹੇ। ਤੁਹਾਡੇ ਅੰਦਰ ਅਜੇ ਵੀ ਵਿਤਕਰੇ ਨਹੀਂ ਗਏ, ਤੁਹਾਡੇ ਅੰਦਰ ਅਜੇ ਵੀ ਕਮੇਟੀਆਂ ਲੜਾਈਆਂ, ਅਜੇ ਵੀ ਗੁਰੂ ਘਰਾਂ ਦੇ ਵਿੱਚ ਲੜਾਈਆਂ, ਅਜੇ ਵੀ ਤੁਸੀਂ ਆਪਸ ਦੇ ਵਿੱਚ ਧਰਮਾਂ, ਜਾਤ ਪਾਤ, ਊਚ ਨੀਚ ਦੇ ਵਿਤਕਰਿਆਂ 'ਚ ਫਸੇ ਹੋ ਗਏ ਹੋ। ਤੁਹਾਡੇ ਵਿੱਚ ਕੋਈ ਬਦਲਾਵ ਨਹੀਂ ਆਇਆ, ਕਿਉਂਕਿ ਬਦਲਾਵ ਆਉਣਾ ਸੀ ਸਾਨੂੰ ਗਿਆਨ ਦੇ ਨਾਲ, ਬਦਲਾਵ ਆਉਣਾ ਸੀ ਸਾਨੂੰ ਬਾਣੀ ਪੜ੍ਹਨ ਦੇ ਨਾਲ। ਤੇ ਅਸਲ ਦੇ ਵਿੱਚ ਜਦੋਂ ਸਾਨੂੰ ਜਿਨ੍ਹਾਂ ਨੇ ਬਾਣੀ ਪੜ੍ਹਾਉਣੀ ਸੀ, ਉਹਨਾਂ ਨੇ ਸਾਨੂੰ ਵਹਿਮਾਂ ਭਰਮਾਂ ਦੇ ਪਿੱਛੇ ਲਾ ਦਿੱਤਾ। ਸਾਨੂੰ ਤਾਂ ਸੋਝੀ ਨਹੀਂ ਆਉਣ ਦਿੱਤੀ ਕਿ ਅਸਲ ਜਿਹੜਾ ਹੈਗਾ ਗੁਰਬਾਣੀ ਦਾ ਮੁੱਦਾ ਕੀ ਹੈ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ 1430 ਅੰਗ ਨੇ।
1430 ਅੰਗ, ਤੇ ਕਿੰਨੇ ਗੁਰੂਆਂ ਦੀ ਬਾਣੀ ਹੈ, ਕਿੰਨੇ ਭਗਤਾਂ ਦੀ ਬਾਣੀ ਹੈ, ਕਿੰਨੇ ਭੱਟਾਂ ਦੀ ਬਾਣੀ ਹੈ, ਤੇ ਹਰ ਇੱਕ ਸ਼ਬਦ ਇਨਸਾਨ ਦੀ ਹਰ ਇੱਕ ਅਵਸਥਾ ਦੇ ਮੁਤਾਬਕ ਗੁਰੂ ਸਾਹਿਬ ਨੇ ਉਚਾਰਨ ਕੀਤਾ ਹੈ। ਗੁਰੂ ਸਾਹਿਬ ਨੇ ਇੱਥੋਂ ਤੱਕ ਉਚਾਰਨ ਕੀਤਾ, ਭਾਈ ਜੇ ਕਰਕੇ ਤੇਰੇ ਤੇ ਦੁੱਖ ਆਵੇ ਤੇ ਉਹਨੂੰ ਦੁੱਖ ਨੂੰ ਸੁੱਖ ਵਿੱਚ ਕਿਵੇਂ ਬਦਲਣਾ ਹੈ, ਤੇ ਜੇ ਤੈਨੂੰ ਸੁੱਖ ਮਿਲੇ ਤੇ ਉਹਦਾ ਸ਼ੁਕਰਾਨਾ ਕਿਵੇਂ ਕਰਨਾ ਹੈ। ਗੁਰੂ ਨਾਨਕ ਦੇਵ ਜੀ ਦੀ ਸੋਚ ਵੱਡੀ ਸੀ, ਇਸ ਲਈ ਉਹ ਵੱਡੇ ਸਨ। ਗੁਰਪੁਰਬ ਅਸੀਂ ਮਨਾਈਏ, ਗੁਰੂ ਦੇ ਲੰਗਰ ਲਾਈਏ, ਬਹੁਤ ਮਾਣ ਵਾਲੀ ਗੱਲ ਹੈ। ਤੇ ਸਿੱਖ ਜਿੱਥੇ ਵੀ ਹੋਵੇਗਾ, ਸਭ ਤੋਂ ਪਹਿਲਾਂ ਉਹ ਗੁਰੂ ਘਰ ਤੇ ਗੁਰੂ ਲੰਗਰ ਜ਼ਰੂਰ ਚਲਾਵੇਗਾ, ਤੇ ਇਹ ਚਲਾਉਣਾ ਵੀ ਚਾਹੀਦਾ ਹੈ। ਪਰ ਉਸ ਚੀਜ਼ ਦੇ ਨਾਲ ਨਾਲ ਸਾਨੂੰ ਆਪਣੇ ਅੰਦਰ ਜੋਤ ਜਗਾਉਣੀ ਚਾਹੀਦੀ, ਆਪਣੇ ਅੰਦਰ। ਬਾਹਰ ਦੀਆਂ ਜੋਤਾਂ ਨਾਲ ਸੰਬੰਧ ਨਹੀਂ। ਜਿਹੜੀ ਅਸੀਂ ਜੋਤ ਜਗਾਵਾਂਗੇ ਨਾ, ਬੜੇ ਧੰਨਤਾ ਦੇ ਯੋਗ ਹੈ, ਕਿਉਂਕਿ ਅਸੀਂ ਜੋਤ ਦਾ ਸਤਿਕਾਰ ਕਰਦੇ ਹਾਂ, ਜੋਤ ਪ੍ਰਕਾਸ਼ ਦਿੰਦੀ ਹੈ। ਪੁਰਾਤਨ ਸਮਿਆਂ ਦੇ ਵਿੱਚ ਜਿਹੜੀ ਜੋਤ ਸੀ, ਉਹਦਾ ਕਨਸੈਪਟ ਕੁਝ ਹੋਰ ਸੀ। ਇਹ ਮੈਂ ਦੁਬਾਰਾ ਇੱਕ ਵੀਡੀਓ ਬਣਾਵਾਂਗਾ, ਉਹਦੇ ਵਿੱਚ ਆਪ ਜੀ ਨਾਲ ਵਿਚਾਰ ਕਰਾਂਗਾ। ਹੁਣ ਗੱਲ ਜਿਹੜੀ ਕਰ ਰਹੇ ਹਾਂ ਕਿ ਸਾਨੂੰ ਆਪਣੇ ਅੰਦਰ ਜੋਤ ਜਗਾਉਣੀ ਚਾਹੀਦੀ ਹੈ, ਆਪਣੇ ਹਿਰਦੇ ਦੇ ਵਿੱਚ। ਉਹ ਜੋਤ ਕਿਹੜੀ ਹੈਗੀ ਹੈ? ਉਹ ਹੈਗੀ ਗਿਆਨ ਦੀ। ਗੁਰੂ ਨਾਨਕ ਦੇਵ ਜੀ ਕਹਿੰਦੇ, ਵਿਦਿਆ ਵਿਚਾਰੀ ਤਾਂ ਪਰ ਉਪਕਾਰੀ। ਸਾਡੇ ਅੰਦਰ ਪਰ ਉਪਕਾਰ ਪੈਦਾ ਹੋਣਾ ਚਾਹੀਦਾ ਹੈ। ਸਾਨੂੰ ਕਿਸੇ ਨੂੰ ਵੇਖ ਕੇ ਖੁਸ਼ ਹੋਣਾ ਚਾਹੀਦਾ ਹੈ, ਕਿਸੇ ਦੀ ਤਰੱਕੀ ਨੂੰ ਦੇਖ ਕੇ ਖੁਸ਼ ਹੋਣਾ ਚਾਹੀਦਾ ਹੈ। ਗੁਰੂ ਨਾਨਕ ਦੇਵ ਜੀ ਨੇ ਤਾਂ ਪੂਰੀ ਦੁਨੀਆ ਨੂੰ ਵੱਡੇ ਬਣਨਾ ਤੇ ਉੱਚਾ ਬਣਨਾ ਸਿਖਾਇਆ। ਅੱਜ ਅਸੀਂ ਗੁਰੂ ਨਾਨਕ ਦੇ ਸਿੱਖ ਹੋ ਕਰਕੇ ਕਿਸੇ ਨੂੰ ਵੱਡਾ ਬਣਨਾ ਨਹੀਂ ਦੇਖ ਸਕਦੇ, ਕਿਸੇ ਨੂੰ ਉੱਚਾ ਉੱਚਾ ਚੜ੍ਹਦਾ ਨਹੀਂ ਦੇਖ ਸਕਦੇ। ਅਸੀਂ ਤਾਂ ਕਿਸੇ ਵੱਲ ਦੇਖ ਕੇ ਅਸੀਂ ਆਪਣੇ ਅਰਦਾਸ ਕਰੀਏ ਨਾ ਕਰੀਏ, ਦੂਜੇ ਦੀ ਅਰਦਾਸ ਜ਼ਰੂਰ ਕਰਾਂਗੇ, ਸੱਚੇ ਪਾਤਸ਼ਾਹ ਸਾਨੂੰ ਕੁਝ ਦਈਂ ਚਾਹੇ ਨਾ ਦਈਂ, ਪਰ ਮੇਰੇ ਆਂਢੀ ਗੁਆਂਢੀ ਨੂੰ ਕੁਝ ਨਾ ਦਈਂ। ਇਹ ਸਾਡੀ ਸੋਚ ਹੈਗੀ, ਅਸੀਂ ਕਿੱਥੇ ਬੈਠੇ ਹਾਂ। ਸੋ ਗੁਰੂ ਨਾਨਕ ਦੇਵ ਜੀ ਵੱਡੇ ਤਾਂ ਉਹਨਾਂ ਨੇ ਹਰ ਇੱਕ ਇਨਸਾਨ ਨੂੰ ਉੱਚੀ ਸੁੱਚੀ ਸੋਚ ਦੇ ਮਾਲਕ ਬਣਾਇਆ, ਮਨ ਨੀਵਾਂ ਕਰਨਾ ਤੇ ਮੱਤ ਉੱਚੀ ਰੱਖਣੀ ਸਿਖਾਈ, ਕਿਉਂਕਿ ਮਨ ਨੀਵਾਂ ਹੋਏਗਾ ਤੇ ਮੱਤ ਉੱਚੀ ਹੋਏਗੀ। ਕਹਿੰਦੇ ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਸਿੰਬਲਾ ਤੂੰ ਮਾਣ ਨਾ ਕਰੀਂ। ਸਿੰਬਲ ਦਾ ਬੂਟਾ ਉੱਚਾ ਤਾਂ ਹੋ ਜਾਂਦਾ ਹੈ, ਪਰ ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ। ਤੇ ਮੀਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਗੁਰੂ ਸਾਹਿਬ ਜੀ ਕਿਰਪਾ ਕਰਨ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਲੱਖਾਂ ਦੀਪਕ ਚੱਲ ਪੈਣ, ਲੱਖਾਂ ਸੂਰਜ ਹੋਣ, ਪਰ ਕਹਿੰਦੇ ਗੁਰੂ ਤੋਂ ਬਿਨਾਂ ਘੋਰ ਅੰਧਾਰ ਹੁੰਦਾ ਹੈ। ਸਾਡੀ ਜੀਵਨ ਦੇ ਵਿੱਚ ਅਗਰ ਕੋਈ ਰੋਸ਼ਨਾਈ ਆ ਸਕਦੀ ਹੈ, ਸਾਡੀ ਜੀਵਨ ਦੇ ਵਿੱਚ ਅਗਰ ਕੁਝ ਆ ਸਕਦਾ ਹੈ ਨਾ, ਉਹ ਸਿਰਫ ਗਿਆਨ ਲਿਆ ਸਕਦਾ ਹੈ। ਕਿਉਂਕਿ ਸਾਡੇ ਕੋਲ ਸਾਧਨ ਜਿੰਨੇ ਵੀ ਹੋਣ, ਅਗਰ ਸਾਡੇ ਕੋਲ ਸਾਧਨ ਹੈਗਾ ਤੇ ਮਨ ਖੁਸ਼ ਨਹੀਂ ਹੈ, ਸਾਡੇ ਮਨ ਵਿੱਚ ਆਨੰਦ ਨਹੀਂ ਹੈ, ਤੇ ਕੀ ਫਾਇਦਾ। ਅੱਜ ਦੁਨੀਆ ਦੇ ਕੋਲ ਕਰੋੜਾਂ ਰੁਪਏ ਨੇ ਤੇ ਬਹੁਤ ਵੱਡੇ ਧਨਾਢ ਲੋਕ ਮੈਂ ਇੱਦਾਂ ਦੇ ਦੇਖੇ ਨੇ ਜਿਹੜੇ ਰਾਤ ਨੂੰ ਸੌਣ ਵੇਲੇ ਨੀਂਦ ਦੀਆਂ ਗੋਲੀਆਂ ਲੈ ਕੇ ਸੌਂਦੇ ਨੇ, ਉਹਨਾਂ ਦੇ ਮਨ ਨੂੰ ਚੈਨ ਨਹੀਂ ਆਇਆ। ਤੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਕਹਿੰਦੀ ਆ, ਆਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ।
ਜੇ ਕਰਕੇ ਸਾਡੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਜੇ ਮੇਰੀ ਜ਼ਿੰਦਗੀ ਦੇ ਵਿੱਚ ਆਨੰਦ ਨਹੀਂ ਆਇਆ, ਕਿਉਂਕਿ ਅਸਲੀ ਮਨੋਰਥ ਜ਼ਿੰਦਗੀ ਦਾ ਕੀ ਹੈ? ਖੁਸ਼ ਰਹਿਣਾ ਹੈ। ਤੇ ਜੇ ਕਰਕੇ ਸਾਡੇ ਕੋਲ ਸਬਰ ਆ ਜਾਏਗਾ, ਸੰਤੋਖ ਆ ਜਾਏਗਾ, ਥੋੜਾ ਵੀ ਹੋਏਗਾ ਨਾ, ਅਸੀਂ ਤਾਂ ਵੀ ਖੁਸ਼ ਰਵਾਂਗੇ। ਤੇ ਜੇ ਜ਼ਿਆਦਾ ਕਰ ਵੀ ਲਿਆ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇੜਾ ਤੇਰੇ ਜੀ ਪੈ ਲੀਜੈ। ਅੰਤ ਵਾਲਾ ਸਮਾਂ ਬੰਦੇ ਨੂੰ ਖੁਦ ਆਪ ਹੀ ਭੁਗਤਣਾ ਪੈਣਾ। ਦੱਦੈ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਜਿੱਦਾਂ ਦਾ ਬੀਜਾਂਗਾ ਉਦਾਂ ਦਾ ਵੱਢਾਂਗੇ। ਦੁਨੀਆ ਦੇ ਉੱਤੇ ਬਹੁਤ ਸਾਰੇ ਕਰਮ ਕਾਂਡ ਹੁੰਦੇ ਨੇ, ਬਦਲਣ ਦੀ ਕੋਸ਼ਿਸ਼ ਕਰਦੇ ਨੇ। ਗੁਰੂ ਨਾਨਕ ਦੇਵ ਜੀ ਕਹਿੰਦੇ ਨਹੀਂ ਬਈ, ਜੋ ਤੂੰ ਬੀਜੇਂਗਾ ਨਾ, ਤੈਨੂੰ ਉਹ ਵੱਢਣਾ ਪਏਗਾ, ਉਹਨੂੰ ਕੋਈ ਨਹੀਂ ਮੇਟ ਸਕਦਾ। ਇਹ ਜਿਹੜੇ ਲੇਖ ਨੇ ਨਾ, ਲੇਖ ਨ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ, ਜੋ ਕਰਤਾਰ ਨੇ ਲਿਖ ਦਿੱਤਾ ਮਿਟ ਨਹੀਂ ਸਕਦਾ। ਕਰਤਾਰ ਵੀ ਉਹੀ ਲਿਖਦਾ ਜੋ ਬੰਦਾ ਲਿਖਣ ਲਈ ਮਜਬੂਰ ਕਰਦਾ, ਜੋ ਬੰਦਾ ਖੁਦ ਲਿਖਦਾ ਹੈ। ਜੇ ਅਸੀਂ ਕਿਸੇ ਨਾਲ ਚੰਗਾ ਕਰਾਂਗੇ ਤੇ ਤੁਹਾਡੇ ਨਾਲ ਚੰਗਾ ਹੋਏਗਾ, ਮਾੜਾ ਕਰਾਂਗੇ ਤਾਂ ਮਾੜਾ ਹੋਏਗਾ। ਗੁਰੂ ਨਾਨਕ ਦੇਵ ਜੀ ਵੱਡੇ ਤਾਂ ਉਹਨਾਂ ਨੇ ਮਾੜਿਆਂ ਤੋਂ ਚੰਗੇ ਬਣਾਇਆ ਤੇ ਚੰਗਿਆਂ ਨੂੰ ਹੋਰ ਚੰਗੇ ਬਣਾਇਆ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਤੇ ਗੁਰੂ ਨਾਨਕ ਦੇਵ ਜੀ ਨੇ ਵੱਡੇ ਬਣਾਇਆ ਤੇ ਅਸੀਂ ਵੱਡੇ ਬਣਨ ਦਾ ਕੋਸ਼ਿਸ਼ ਕਰੀਏ। ਅਸੀਂ ਵੱਡੇ ਬਣਨ ਦਾ ਮਤਲਬ ਕਿ ਅਸੀਂ ਹਰ ਇੱਕ ਬੰਦੇ ਨੂੰ ਸੁੱਖ ਦੇਣ ਦੀ ਕੋਸ਼ਿਸ਼ ਕਰੀਏ, ਹਰ ਇੱਕ ਬੰਦੇ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਦੁਨੀਆ ਤੋਂ ਖਾਲੀ ਹੱਥ ਆਏ ਹਾਂ ਤੇ ਖਾਲੀ ਹੱਥ ਜਾਣਾ ਹੈ। ਤੇ ਜਦੋਂ ਵੀ ਅਸੀਂ ਕੁਝ ਨਾ ਕੁਝ ਕਰਾਂਗੇ ਤੇ ਉਹ ਸਾਡੀ ਆਉਣ ਵਾਲੀ ਔਲਾਦ ਲਈ ਹੀ ਕਰਦੇ ਹਾਂ। ਜੇ ਅਸੀਂ ਮਾੜਾ ਬੀਜਾਂਗੇ ਤੇ ਸਾਡੀ ਔਲਾਦ ਨੂੰ ਮਾੜਾ ਵੱਢਣਾ ਪੈਣਾ, ਜੇ ਚੰਗਾ ਬੀਜਾਂਗੇ ਤੇ ਚੰਗਾ ਵੱਢਣਾ ਪੈਣਾ। ਇਸੇ ਕਰਕੇ ਗੁਰੂ ਨਾਨਕ ਦੇਵ ਜੀ ਵੱਡੇ ਸਨ, ਕਿਉਂਕਿ ਉਹਨਾਂ ਨੇ ਬੀਜਣਾ ਤੇ ਵੱਢਣਾ ਕਿੱਦਾਂ ਦਾ ਹੈਗਾ ਤੇ ਕੀ ਕਰ ਸਕਦੇ ਆ, ਇਹ ਸਿਖਾਇਆ। ਆਉਣ ਵਾਲੀ ਵੀਡੀਓ ਮੈਂ ਜਲਦ ਲੈ ਕੇ ਹਾਜ਼ਰ ਹੋਵਾਂਗਾ। ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।